ਤਾਈ, ਕੀ ਕਰਨ ਡਈ ਤੂੰ?
ਕਰਨਾ ਕੀ ਆ, ਬੈਠੀ ਆ। ਹੋਰ ਮੈਂ ਕੀ ਕਰਨਾ, ਵਿਹਲੀ ਸੀ ਤੇ ਬਹਿ ਗਈ ਆ।
ਮੈਂ ਪੱਠੇ ਪਾ ਆਇਆ ਈ, ਪਾਣੀ ਡਾਹ ਆਇਆ, ਮੈਂ ਚਾਹ ਪੀਣੀ, ਚਾਹ ਬਣਾ ਦੇ।
ਤੇ ਪੱਠੇ ਤੇ ਪਾ ਆਇਆ, ਬੂਟ ਤੇ ਲਾਹ ਲਿਆ ਕਰ ਤੂੰ। ਕਿਉਂ ਇਹ ਗੋਹੇ ਨਾਲ ਲਬੇੜਨੇ ਬੂਟ ਤੂੰ?
ਪੂੰਝ ਲਈ ਮੈਂ, ਧੋ ਤੇ ਟੱਲੀ ਫੇਰਤੀ ਐਂ ਕਰਕੇ, ਆ ਵੇਖ ਲਾ। ਮੈਂ ਕਿਹੜਾ ਗੋਹੇ ਨਾਲ ਲਿਬੜਦਾ, ਮੈਂ ਤੇ ਲਿਬੜਦਾ ਨਹੀਂ।
ਤੇ ਚਾਹ ਤੇ ਤੂੰ ਮੈਨੂੰ ਆਖਣ ਡਿਆ ਬਣਾ, ਚਾਹ ਤੇ ਉਹ ਸਿੰਦਾ ਚੋਰੀ ਕਰਕੇ ਲੈ ਗਿਆ, ਸਿਲੰਡਰ ਆਪਣਾ ਲਾਹ ਕੇ ਲੈ ਗਿਆ, ਤੇ ਚਾਹ ਮੈਂ ਕਾਹਤੇ ਬਣਾਵਾਂ? ਤਦੇ ਤੇ ਮੈਂ ਸਿਰ ਸੁੱਟ ਕੇ ਬੈਠੀ ਆ।
ਸਾਡਾ ਸਿਲੰਡਰ ਕਿੱਦਾਂ ਲੈ ਗਿਆ ਸਾਡੇ ਘਰੋਂ?
ਕੀ ਪਤਾ ਕਿੱਦਾਂ ਲੈ ਗਿਆ ਵਾ, ਸਾਡੇ ਅੱਖੀਂ ਘੱਟਾ ਪਾ ਗਿਆ ਤੇ ਘਰੇ ਹੀ ਅਸੀਂ ਤੇ ਪਤਾ ਹੀ ਨਹੀਂ ਕਿਹੜੇ ਵੇਲੇ ਲਾਹ ਕੇ ਲੈ ਗਿਆ ਤੇ ਕਿਹੜੇ ਵੇਲੇ ਨਹੀਂ।
ਤੂੰ ਕਿੱਥੇ ਗਈ?
ਕਿੱਥੇ ਮੈਂ ਜਿੰਦੇ ਮਾਰੂੰਗੀ ਤੇ ਕੀ ਕੀ ਕਰੂੰਗੀ ਮੈਂ?
ਤੂੰ ਕਿੱਥੇ ਗਈ?
ਮੈਂ ਤੇ ਪੁੱਤ ਘਰੇ, ਮੈਂ ਤੇ ਤੈਨੂੰ ਦੱਸਣ ਡਈ ਵੀ ਨਹੀਂ ਕਿਤੇ ਵੀ ਗਈ। ਹੁਣ ਕਿਤੇ ਗਾਂਹ ਪਿਛਾਂਹ ਦੇ ਅੰਦਰ ਹੋਣਾ ਹੀ ਪੈਂਦਾ ਵਾ, ਇਹ ਥੋੜਾ ਵੀ ਮੈਂ ਰਸੋਈ 'ਚ ਹੀ ਬੱਝੀ ਰਹਿਣਾ ਵਾ।
ਮੈਂ ਨਹੀਂ, ਤੂੰ ਚੱਲ ਥਾਣੇ ਚੱਲੀਏ ਆਪਾਂ, ਇਹਨੂੰ ਫੜਾਈਏ।
ਥਾਣੇ ਪੁੱਤ ਕਿਹਦੇ ਤੇ ਗਾੜੀ ਰਿਪੋਰਟ ਦਵਾਂਗੇ? ਆਪਣਾ ਵਾ ਫੇਰ ਵੀ।
ਉਹ ਨਹੀਂ ਆਪਣਾ ਆਪਣਾ ਹੈਗਾ, ਮੇਰੇ ਪੈਸੇ ਖੋਹੇ ਨੇ, ਮੈਂ ਥਾਣੇ ਫੜਾਉਣਾ ਉਹਨੂੰ, ਮੇਰੇ ਨਾਲ ਚੱਲ ਤੂੰ। ਮੁੜ ਕੇ ਸਾਨੂੰ ਘਰੋਂ ਵੀ ਕੱਢਿਆ ਪਤਾ, ਗਾਲਾਂ ਕੱਢਦਾ ਇਸ ਨਾਲੇ ਸਾਨੂੰ। ਅੱਜ ਸਿਲੰਡਰ ਕੀਤਾ, ਕੱਲ ਨੂੰ ਹੋਰ ਕੋਈ ਚੁੱਕ ਲਿਆ ਜੀ, ਫੇਰ ਦੀ ਤੈਨੂੰ ਕੀ ਫੇਰ ਹੋਏ ਜਿੱਦਾਂ ਹੀ ਤੂੰ।
ਘਰੋਂ ਵੀ ਕੱਢਿਆ, ਪੈਲੀ ਵੀ ਸਾਡੇ ਕੋਲ ਖੋਹ ਲਈ, ਸਭ ਕੁਝ ਸਾਡੇ ਕੋਲ ਖੋਹ ਲਿਆ ਤੇ ਹੱਲੇ ਵੀ ਸਾਨੂੰ ਅੱਡ ਹੋਇਆਂ ਨੂੰ ਨਹੀਂ ਗਾ ਇਹ ਟਿਕਣ ਦਿੰਦਾ। ਤੇ ਥਾਣੇ ਫਿਰ ਇਸ ਹਿਸਾਬ ਨਾਲ ਜਾਣਾ ਹੀ ਪੈਣਾ, ਦੋ ਪੋਟੇ ਕਾਗਜ਼ ਲਿਖ ਕੇ ਦੇ ਹੀ ਆਉਣੇ ਉੱਥੇ।
ਚੱਲ ਤੂੰ ਮੇਰੇ ਨਾਲ, ਸਾਈਕਲ ਤੇ ਚੱਲਦੇ ਆਪਾਂ ਦੋਵੇਂ। ਚੱਲ ਤੂੰ ਮੇਰੇ ਨਾਲ ਚੱਲ, ਥਾਣੇ ਚੱਲੀਏ, ਆ ਜਾ।
ਚੱਲ ਤੋਰ ਫਿਰ।
ਚੱਲ ਆ ਜਾ, ਛੇਤੀ ਚੱਲੀਏ, ਆ ਕੇ ਚਾਹ ਪੀ ਚੱਲੀਏ ਫਿਰ।
ਚੱਲ, ਮੈਂ ਹੁਣ ਆਹ ਸੌਲ ਲੱਲਾ ਉੱਤੇ, ਆਹ ਤੇਰਾ ਪਰਨਾ ਲਿਆ ਉੱਤੇ, ਮੈਂ ਲਾਹ ਲਾਂ।
ਲੱਲਾ ਛੇਤੀ ਯਾਰ ਫਿਰ। ਜਿੰਦਾ ਮਾਰ ਦਈਏ?
ਜਿੰਦੇ ਮਾਰਨੇ ਪੈਣੇ ਆ ਕਿ ਹੋਰ ਵੀ ਹੁਣ ਕੁਛ ਚੁਕਾਉਣਾ ਵਾ।
ਛੇਤੀ ਆ ਜਾ ਤੂੰ, ਹੁਣ ਚੱਲੀਏ ਥਾਣੇ, ਆ ਜਾ। ਤਾਈ, ਆ ਜਾ ਛੇਤੀ ਹੁਣ, ਵੇਖੀਂ ਕਿੱਦਾਂ ਪੁਲਿਸ ਪੱਟੇ ਫੇਰਦੀ ਉਹਦੇ ਢੂਹੇ ਤੇ, ਫੇਰ ਲੱਗੂ ਪਤਾ ਉਹਨੂੰ।
ਨਹੀਂ ਗੁਰਨਾਮ।
ਹਾਂ।
ਮਾੜੇ ਦੀ ਸਾਡੀ ਕਿੰਨੇ ਸੁਣਨੀ ਆ, ਨਾ ਸਾਡੀ ਸੁਣਵਾਈ ਹੋਣੀ ਆ ਉੱਥੇ ਥਾਣੇ, ਕੀ ਕਰਾਂਗੇ ਅਸੀਂ ਜਾ ਕੇ?
ਲੈ ਤਾਈ, ਕੀ ਕਰਨਾ ਜਾ ਕੇ? ਅਸੀਂ ਮਾੜੇ ਥੋੜੇ ਹੁਣ, ਅਸੀਂ ਤੇ ਪੈਸੇ ਕਮਾਉਣੇ ਹੁਣ, ਅਸੀਂ ਪੈਸੇ ਦੇ ਦਾਂਗੇ, ਇਹਨੂੰ ਕੁੱਟੋ ਫੇਰ ਤੁਸੀਂ। ਆ ਜਾ।
ਤੇ ਮਾੜੇ ਹੀ ਆ ਪੁੱਤ, ਸਾਡੀ ਤਦੇ ਤੇ ਸੁਣਵਾਈ ਨਹੀਂ ਉੱਥੇ ਹੋਣ ਡਈ। ਕਿੱਦਾਂ ਕੀ ਕੋ ਸਾਡੇ ਨਾਲ ਬਣ ਗਿਆ ਤੇ ਸਾਡੀ ਕਿਸੇ ਨੇ ਹਾਮੀ ਭਰੀ ਆ?
ਨਹੀਂ ਤਾਈ, ਚੰਗੇ ਪੁਲਿਸ ਵਾਲੇ ਵੀ ਹੁੰਦੇ ਈ ਓ। ਮੈਂ ਵੇਖੇ ਕਈ ਬੰਦੇ ਚੰਗੇ ਹੁੰਦੇ, ਚੋਰਾਂ ਨੂੰ ਫੜਦੇ ਈ ਓ। ਆ ਜਾ ਚੱਲੀਏ ਤੂੰ।
ਚੱਲ ਫਿਰ ਮੈਂ ਬੂਹਾ ਮਾਰ ਲਾਂ।
ਛੇਤੀ ਕਰ।
ਹੁਣ ਬੂਹਾ ਤੇ ਮਾਰ ਲਾਂ, ਹੁਣ ਖੁੱਲਾ ਥੋੜਾ ਸੜ ਜਾਣਾ ਵਾ ਉੱਥੇ। ਹੁਣ ਗਿਆ ਕੀ ਪਤਾ ਘੜੀ ਲੱਗਣੀ ਆ ਕਿ ਦਿਹਾੜੀ ਲੰਘ ਜਾਣੀ ਆ।
ਗੁਰਮੀਤ ਦੱਸਿਆ ਆ ਸਿਲੰਡਰ ਚੋਰੀ ਕੀਤਾ?
ਵੇ ਉਹਨੂੰ ਤੇ ਗੁਰਨਾਮ ਸਾਰਾ ਹੀ ਪਤਾ। ਉਹਦੇ ਵਾਸਤੇ ਲੱਗੀ ਸੀ ਮੈਂ ਚਾਹ ਧਰਨ, ਤੇ ਜਾਂ ਮੈਂ ਵੇਖਿਆ ਤੇ ਥੱਲੇ ਸਲੈਬ ਦੇ ਸਿਲੰਡਰ ਹੀ ਨਹੀਂ ਸੀ ਹੈਗਾ। ਉਹਨੂੰ ਭੁਲੇਖਾ ਕਿ ਨਹੀਂ ਗਾ ਹੈਗਾ।
ਉਹਨੂੰ ਪਤਾ ਸਾਡਾ ਫਿਰ?
ਹੋਊਗਾ ਪਤਾ ਕਿ ਜਿਹੜੀ ਚੁੱਪ ਕਰਕੇ ਮੁੜ ਕੇ ਚਲ ਗਈ, ਚਾਹ ਵੀ ਨਹੀਂ ਪੀ ਕੇ ਗਈ, ਬਣੀ ਵੀ ਲੱਗੀ ਧਰਨ ਤੇ ਚਲ ਗਈ ਉੱਠ ਕੇ।
ਤਾਂ ਘਰ ਆ, ਛੇਤੀ ਫਿਰ ਚੱਲੀਏ।
ਚੱਲ ਤੋਰ, ਮੈਂ ਗੇਟ ਵੀ ਮਾਰ ਲਾਂ।
ਮੰਮੀ, ਇਹ ਕੀ ਕਰਨ ਡੇ ਤੁਸੀਂ?
ਨੀ ਤੂੰ ਇੱਥੇ? ਤੂੰ ਤੇ ਸੁੱਤੀ ਸੀ।
ਸੁੱਤੀ ਸੀਗੀ? ਸਵਾਲਿਆ ਹੈਗਾ ਤੇ ਤੁਹਾਡੀਆਂ ਨਾ ਪੱਕੀਆਂ ਸਵਾਲਾਂ ਦੀਆਂ ਸਕੀਮਾਂ ਵੀ ਲੱਗਣ ਡਈਆਂ ਸੀ ਮੈਨੂੰ। ਆਹ ਤੁਸੀਂ ਕੀ ਕਰਨ ਡਏ ਸੀਗੇ?
ਲੈ ਨੀ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਐ ਆਵਾ ਬਤਾਵਾ ਬੋਲੀ ਜਾਣ ਡਈ ਆ। ਮੈਂ ਤੇ ਤਾਰ ਚੈੱਕ ਕਰਨ ਡਈ ਸੀ ਤੇ ਭਲਾ ਵੇਖਾਂ ਬੱਤੀ ਇਹਦੇ ਚ ਆਉਂਦੀ ਆ ਕਿ ਨਹੀਂ, ਕਿਤੇ ਸੜੀ ਨਾ ਹੋਵੇ।
ਜਾ ਨੀ ਮਾਂ ਮੇਰੀਏ, ਰਹਿਣ ਦੇ, ਰਹਿਣ ਦੇ। ਤੂੰ ਤੇ ਨਾ ਬਿਲਕੁਲ ਸ਼ਰਮ ਹੀ ਲਾਹ ਛੱਡੀ ਆ। ਤੈਨੂੰ ਤੇ ਮਾਸਾ ਅਕਲ ਹੀ ਹੈ ਨਹੀਂ ਕਿਤੇ। ਝੂਠ ਤੇ ਝੂਠ, ਇੰਨਾ ਝੂਠ ਬੋਲੀ ਜਾਨੀ ਆ। ਰਹਿਣ ਦੇ ਰੱਬ ਨੂੰ, ਕਿਤੇ ਰਹਿਣ ਦੇ।
ਲੈ ਮੈਂ ਕਾਹਦੇ ਲਈ ਤੇਰੇ ਕੋਲ ਝੂਠ ਬੋਲਣਾ ਵਾ? ਤੇਰਾ ਤਾਂ ਲੱਗਦਾ ਓਦਾਂ ਦਿਮਾਗ 'ਚ ਕੋਈ ਨੁਕਸ ਪੈ ਗਿਆ ਵਾ ਵੀ ਜਿਹੜਾ ਤੂੰ ਹਰ ਵਕਤ ਮੇਰੇ ਤੇ ਸ਼ੱਕ ਕਰਦੀ ਰਹਿਨੀ ਆ। ਮੈਂ ਤਾਂ ਗਾੜੀ ਬਲਬ ਵੇਖਣਾ ਸੀ ਲਾ ਕੇ ਵੀ ਚੱਲਦਾ ਵਾ ਕਿ ਨਹੀਂ।
ਕਿਹੜਾ ਤਾਰ ਦੇ ਗਾੜੀ ਹੋਡਲ ਲੱਗਾ ਸੀਗਾ ਜਿਹੜਾ ਤੁਸੀਂ ਬਲਬ ਚੈੱਕ ਕਰਨਾ ਸੀਗਾ? ਤੇ ਨਾਲੇ ਤੁਸੀਂ ਮੈਨੂੰ ਨਾ ਸਦਾਈ ਨਾ ਬਣਾਓ। ਤੁਸੀਂ ਮੇਰੇ ਪੈਰਾਂ ਲਾਗੇ ਤਾਰ ਲਾਈ ਸੀਗੀ ਵੀ ਇਹਨੂੰ ਬੱਤੀ ਲੱਗ ਜੇ, ਲੋਹੇ ਦਾ ਮੰਜਾ ਵਾ ਤੇ ਇਹ ਮਰ ਜੇ ਤੇ ਲੋਕਾਂ ਸਾਹਮਣੇ ਮੈਂ ਸੱਚੀ ਹੋ ਜਾਂ ਵੀ ਇਹਨੂੰ ਕਰੰਟ ਲੱਗ ਗਿਆ।
ਹਾਏ ਹਾਏ, ਤੇਰਾ ਤੇ ਸੱਚੀ ਗੱਲ ਦਿਮਾਗ ਖਰਾਬ ਹੋ ਗਿਆ ਵਾ। ਕਮਲੇ ਦੇ ਨਾਲ ਰਹਿ ਰਹਿ ਕਮਲੀ ਹੋ ਗਈ ਆ। ਕਦੀ ਧੀਆਂ ਪੁੱਤਾਂ ਨੂੰ ਵੀ ਕੋਈ ਬੱਤੀ ਨਾ ਲਾਉਂਦਾ ਵਾ? ਮੈਂ ਤਾਂ ਬਾਹਰ ਲਮਕਾ ਕੇ ਆਈ ਆ, ਹੋ ਸਕਦਾ ਤੇਰਾ ਪੈਰ ਅੜ ਗਿਆ ਹੋਊਗਾ।
ਮੰਮੀ, ਰਹਿਣ ਦੇ ਤੂੰ ਬਾਹਰ ਲਮਕਾਉਣ ਨੂੰ, ਜਦੋਂ ਲਾਗੇ ਪਤਾ ਹੋਵੇ ਵੀ ਘਰ ਦਾ ਜੀ ਸੁੱਤਾ ਵਾ ਤੇ ਉਹ ਦਿਖਦਾ ਨਹੀਂ ਹੈਗਾ ਵੀ ਇਹਨੂੰ ਵੀ ਕਰੰਟ ਲੱਗ ਸਕਦਾ ਵਾ। ਤੁਸੀਂ ਨਾ ਸਾਰੀਆਂ ਸਾਸਾਂ ਜਿਹੜੀਆਂ ਮੇਰੇ ਨਾਲ ਖੇਡਣੀਆਂ ਨਾ, ਖੇਡ ਲੀਆਂ ਵਾ। ਤੁਹਾਡੇ ਕੀ ਇਰਾਦੇ ਆ ਵੀ ਮੈਂ ਅਣਭੋਲ ਆ, ਮੈਨੂੰ ਪਤਾ ਨਹੀਂ ਲੱਗਦਾ? ਮੈਨੂੰ ਸਾਰਾ ਕੁਝ ਹੀ ਪਤਾ ਵਾ। ਸਿਰਫ ਮੈਂ ਇਸ ਕਰਕੇ ਚੁੱਪ ਕੀਤੀ ਹਾਂ ਵੀ ਖਨੀ ਕਦੀ ਨਾ ਕਦੀ ਤੁਹਾਡੀਆਂ ਅੱਖਾਂ ਖੁੱਲ੍ਹ ਹੀ ਜਾਣ, ਪਰ ਨਹੀਂ ਮੰਮੀ, ਤੁਹਾਡੀਆਂ ਅੱਖਾਂ ਨਹੀਂ ਉਘੜੀਆਂ। ਤੁਸੀਂ ਜਿਹੜਾ ਮੈਨੂੰ ਦੁੱਧ ਦਿੱਤਾ ਸੀ ਨਾ, ਤੁਹਾਡੇ ਕੀ ਇਰਾਦੇ ਆ ਵੀ ਇਹਦੇ ਕੋਲ ਜਾਣ ਬੁੱਝ ਕੇ ਡੁੱਲ ਗਿਆ ਵਾ? ਉਹ ਮੈਂ ਜਾਣ ਕੇ ਡੋਲ੍ਹਿਆ ਸੀਗਾ, ਠੀਕ ਆ? ਫਿਰ ਤੁਸੀਂ ਮੈਨੂੰ ਕੋਠੇ ਤੇ ਖੜਿਆ, ਉੱਥੋਂ ਧੱਕਾ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਸਭ ਕੁਝ ਵੇਂਹਦੀ ਸੀ, ਪਰ ਮੈਂ ਇਹੋ ਸੋਚਦੀ ਰਹੀ ਵੀ ਕਦੀ ਨਾ ਕਦੀ ਤੁਸੀਂ ਸੁਧਰ ਜਾਓਗੇ। ਆਹ ਤੇ ਤੁਸੀਂ ਹੱਦੋਂ ਵੱਧ ਕੇ ਮੇਰੇ ਨਾਲ ਕਰਨ ਡਏ ਹੋ। ਮੇਰੇ ਕੋਲੋਂ ਕਿਹੜੀ ਦੁਸ਼ਮਣੀ ਕੱਢਣ ਡਏ ਹੋ? ਕੀ ਮੈਂ ਤੁਹਾਡਾ ਮਾੜਾ ਕਰਤਾ ਵਾ? ਹਰ ਇੱਕ ਗੱਲ ਦੇ ਵਿੱਚ ਮੈਂ ਤੁਹਾਡਾ ਸਾਥ ਦਿੱਤਾ, ਪਰ ਫਿਰ ਵੀ ਤੁਸੀਂ ਪਤਾ ਨਹੀਂ ਕਿਉਂ ਮੇਰੇ ਲਹੂ ਦੇ ਧਿਆਏ।
ਕਦੋਂ ਦੀ ਤੇਰੇ ਮੂੰਹ ਵੱਲ ਵੇਖਣ ਡਈ ਆ, ਤੂੰ ਤੇ ਅਬਾ ਤਬਾ ਹੀ ਬੋਲੀ ਜਾਣ ਡਈ ਆ, ਮੇਰੇ ਤੇ ਇਲਜ਼ਾਮ ਤੇ ਇਲਜ਼ਾਮ ਲਾਈ ਜਾਣ ਡਈ ਆ। ਅੱਜ ਕੱਲ ਤਾਂ ਭਲੇ ਦਾ ਜ਼ਮਾਨਾ ਹੀ ਨਹੀਂ ਆ। ਜੇ ਮੈਂ ਤੇਰੀ ਸੇਵਾ ਪਾਣੀ ਕਰਦੀ ਆ ਤਾਂ ਵੀ ਨਹੀਂ ਮੈਂ ਤੈਨੂੰ ਚੰਗੀ ਲੱਗਦੀ, ਫੇਰ ਮੈਂ ਪਹਿਲਾਂ ਵਰਗੀ ਹੋ ਜਾਨੀ ਤੇ ਫੇਰ ਤੈਨੂੰ ਚੰਗੀ ਲੱਗੂੰਗੀ।
ਪਹਿਲਾਂ ਨਾਲੋਂ ਮੰਮੀ ਤੂੰ ਘੱਟ ਨਹੀਂ ਹੈਗੀ, ਤੂੰ ਤੇ ਬਿਲਕੁਲ ਬਦਲੀ ਨਹੀਂ ਹੈਗੀ, ਤੂੰ ਤੇ ਉਸੇ ਰੂਪ ਦੇ ਵਿੱਚ ਰਹੀ ਆ। ਮੈਂ ਇਹਨਾਂ ਗੱਲਾਂ ਦੇ ਉੱਤੇ ਮਿੱਟੀ ਪਾ ਪਾ ਕੇ ਨਾ ਅੱਗੇ ਵਧਦੀ ਰਹੀ ਆ ਵੀ ਮੇਰੀ ਮਾਂ ਵਾ ਤੇ ਖਨੀ ਮੇਰੀ ਮਾਂ ਬਣ ਈ ਜਾਵੇ, ਪਰ ਨਾ, ਤੂੰ ਮਤਰਈ ਆ ਤੇ ਮਤਰਈ ਹੀ ਰਹੀ। ਤੂੰ ਕਦੀ ਮੈਨੂੰ ਗੱਲ ਦੇ ਨਾਲ ਲਾਇਆ ਹੀ ਨਹੀਂ, ਕਦੀ ਮੈਨੂੰ ਆਪਣੀ ਧੀ ਸਮਝਿਆ ਹੀ ਨਹੀਂ। ਇਸੇ ਕਰਕੇ ਤੈਨੂੰ ਰੱਬ ਨੇ ਔਲਾਦ ਨਹੀਂ ਦਿੱਤੀ। ਤੂੰ ਇੱਕ ਧੀ ਪੁੱਤ ਦਾ ਦੁੱਖ ਨਹੀਂ ਸਮਝ ਸਕਦੀ। ਤੂੰ ਮਾਂ ਨਹੀਂ, ਇੱਕ ਡੈਣ ਆ, ਡੈਣ।
ਮੈਨੂੰ ਤੇ ਲੱਗਦਾ ਵੀ ਤੂੰ ਨਹੀਂ ਮਾਂ ਮੈਨੂੰ ਸਮਝਦੀ, ਜਿਹੜਾ ਤੇਰੇ ਦਿਮਾਗ 'ਚ ਇੰਨਾ ਕੁਝ ਆਉਣ ਡਿਆ ਵਾ। ਜੇ ਭਲਾ ਤੇਰੀ ਸਕੀ ਮਾਂ ਹੁੰਦੀ ਤੇ ਭਲਾ ਆਹ ਚੀਜ਼ਾਂ ਤੂੰ ਸੋਚਣੀਆਂ ਹੈਗੀਆਂ?
ਜੇ ਮਾਂ ਮੇਰੀਏ ਮੇਰੀ ਸਕੀ ਮਾਂ ਹੁੰਦੀ ਨਾ, ਤੇ ਮੇਰੇ ਨਾਲ ਆਹ ਧੱਕੇ ਵਾ ਹੁੰਦੇ ਵੀ ਨਾ ਜਿਹੜੇ ਤੂੰ ਕਰ ਛੱਡੇ ਆ। ਤੂੰ ਤੇ ਹਰ ਇੱਕ ਥਾਂ ਤੇ ਨਾ ਮੇਰੀ ਬਦਨਾਮੀ ਕੀਤੀ ਆ, ਕਿਸੇ ਵੀ ਥਾਂ ਤੇ ਮੇਰੇ ਪਰਦੇ ਨਹੀਂ ਕੱਜੇ ਹੈਗੇ। ਜੋ ਜੋ ਕੀਤਾ ਨਾ ਤੂੰ, ਮੈਨੂੰ ਕੁਛ ਨਹੀਂ ਭੁੱਲਿਆ। ਤੇ ਹੁਣ ਰੱਬ ਦਾ ਵਾਸਤਾ ਰਹਿਣ ਦੇ, ਅੱਗੇ ਵਾਸਤੇ ਮੇਰੇ 'ਚ ਹੁਣ ਸਹਿਣ ਸ਼ਕਤੀ ਹੈ ਨਹੀਂ ਆ ਵੀ ਮੈਂ ਤੇਰੇ ਆਹ ਦੁੱਖ ਸਹਿ ਸਕਾਂ। ਤੇ ਨਾਲੇ ਮੇਰੀਆਂ ਨਾ ਅੱਖਾਂ ਹੁਣ ਪੂਰੀਆਂ ਖੁੱਲ ਚੁੱਕੀਆਂ ਵਾ ਵੀ ਮੈਨੂੰ ਪਤਾ ਲੱਗ ਗਿਆ ਵਾ ਵੀ ਤੂੰ ਮੇਰਾ ਕਿੰਨਾ ਕੁ ਚੰਗਾ ਸੋਚ ਸਕਦੀ ਆ ਤੇ ਕਿੰਨਾ ਕੁ ਮਾੜਾ ਸੋਚ ਸਕਦੀ ਆ। ਤੂੰ ਇੱਕ ਦੁਸ਼ਮਣ ਆ।
ਨੀ ਸਿਆਣੇ ਸੱਚ ਹੀ ਕਿਹਾ ਵਾ, ਆਂਦੇ ਖਡਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਹੁੰਦਾ ਵਾ। ਤੂੰ ਤੇ ਮੇਰੇ ਨਾਲ ਉਹ ਗੱਲ ਕੀਤੀ ਹੈਗੀ ਕੁੜੇ, ਮੈਂ ਇੰਨਾ ਕੁਝ ਕਰਨ ਡਈ ਆ, ਫੇਰ ਵੀ ਮੇਰੇ ਸਿਰ 'ਚ ਸਵਾਹ ਡਈ ਆ।
ਸਵਾਹ ਤੇ ਮਾਤਾ ਤੂੰ ਪਾਉਣ ਡਈ ਆ, ਕਰਨ ਤੂੰ ਮੇਰੇ ਲਈ ਕੀ ਡਈ ਆ? ਦੱਸ ਨਾ ਮੈਨੂੰ ਕੀ ਅਲੋਕਾਰ ਕੀਤਾ ਵਾ? ਸਾਰਾ ਕੁਝ ਲੁੱਟ ਪੁੱਟ ਕੇ ਮੇਰਾ ਤੂੰ ਖਾ ਗਈ ਆ। 10 ਰੁਪਈਏ ਤੂੰ ਮੇਰੇ ਨਾਂ ਨਾ ਰਹਿਣ ਦਿੱਤੇ। ਹੋਰ ਦੱਸ ਵੀ ਕੀ ਕਰਨੀ ਆ ਤੂੰ ਮੇਰੇ ਨਾਲ, ਕੀ ਕੁਝ ਕਰਨਾ ਵਾ? ਹੁਣ ਮੇਰੀ ਤੈਨੂੰ ਜਾਨ ਦਿਖਦੀ ਆ ਵੀ ਇਹ ਤੁਰੀ ਫਿਰਦੀ ਆ ਤੇ ਇਹ ਵੀ ਇਹਦੀ ਕੱਢ ਲਾਂ। ਹੁਣ ਮੈਂ ਤੇਰੇ ਤੇ ਬੋਝ ਵਾਂ। ਤੈਨੂੰ ਪਤਾ ਲੱਗ ਗਿਆ ਵੀ ਇਹਨੂੰ ਸਾਲ 6 ਮਹੀਨੇ ਕਿਤੇ ਬਾਲ ਕੇ ਖਵਾਲਣੀਆਂ ਨਾ ਪੈ ਜਾਣ ਤੇ ਇਹਨੂੰ ਹੰਨੇ ਜਾਂ ਬੰਨੇ ਕਰਦਾ। ਤੇ ਜਿਹੜੀਆਂ ਤੂੰ ਚਾਲਾਂ ਖੇਡਣ ਡਈ ਆ ਨਾ, ਉਹ ਨਹੀਂ ਕਾਮਯਾਬ ਹੋਣੀਆਂ। ਮੈਂ ਹੁਣ ਇਸ ਘਰ ਦੇ ਵਿੱਚ ਰਹਿਣਾ ਨਹੀਂ ਆ, ਇਹ ਘਰ ਛੱਡ ਕੇ ਤੇ ਚੱਲ ਜਾਣਾ ਵਾ। ਤੂੰ ਕੱਲੀ ਆ ਤੇ ਕੱਲੀ ਰਹਿਣ ਗਿੱਜੀ ਆ।
ਅੱਛਾ, ਕਿੱਥੇ ਜਾਣਾ ਹੁਣ ਤੂੰ? ਇਹੋ ਜਿਹਾ ਕਦਮ ਨਾ ਪੁੱਟੀ, ਤੈਨੂੰ ਮੈਂ ਦੱਸਾਂ, ਤੇਰਾ ਮੇਰੇ ਤੋਂ ਬਿਨਾਂ ਕਿਸੇ ਨੇ ਨਹੀਂ ਬਣਨਾ।
ਜੋ ਮਰਜ਼ੀ ਹੋ ਜਾਏ, ਹਾਂ ਕਿ ਖੂਹ ਖਾਤੇ 'ਚ ਪੈ ਕੇ ਮਰ ਜੂੰਗੀ, ਪਰ ਇਸ ਘਰ ਦੇ ਵਿੱਚ ਤੇਰੇ ਨਾਲ ਨਹੀਂ ਰਹਿ ਸਕਦੀ, ਕਿਉਂਕਿ ਮੈਨੂੰ ਹੁਣ ਆਪਣੀ ਜਾਨ ਦਾ ਖਤਰਾ ਵਾ।
ਮੈਂ ਤਾਂ ਕਿਹਾ ਸਿਆਪਾ ਅੱਜ ਗਲੋਂ ਲੱਥ ਜੂਗਾ, ਪਰ ਇਹ ਤੇ ਲੱਥਾ ਹੀ ਨਹੀਂ। ਇਹ ਤੇ ਮੇਰੇ ਨੂੰ ਵੀ ਚਾਰ, ਇਹਨੂੰ ਕਿੱਥੋਂ ਪਤਾ ਲੱਗ ਗਿਆ ਮਿੰਟ ਚੋਂ ਦੀ ਵੀ ਇਹ ਬੱਤੀ ਨੂੰ ਤਾਰਾਂ ਡਈ ਬੱਤੀ ਦੀਆਂ ਲਾਉਣ। ਕਿੱਡੀ ਛੇਤੀ ਉਸੇ ਵੇਲੇ ਆ ਗਈ ਆ। ਹਾਏ, ਹੁਣ ਇਹ ਆਂਦੀ ਮੈਂ ਘਰ ਛੱਡ ਕੇ ਚੱਲ ਜਾਣਾ। ਜੇ ਨਖੱਤੀ ਘਰ ਛੱਡ ਕੇ ਚੱਲ ਗਈ ਤੇ ਮੈਨੂੰ ਤੇ ਲੋਕਾਂ ਜੀਣ ਨਹੀਂ ਦੇਣਾ, ਆਖਣਾ ਕੁੜੀ ਇਹ ਹਾਲਾਤ ਵਿੱਚ ਵਾ ਤੇ ਇਹਨੇ ਘਰੋਂ ਕੱਢ ਦਿੱਤੀ ਆ। ਏਦਾਂ ਕਰਾਂ, ਇਹਨੂੰ ਪਿਆਰ ਦਲਾਸੇ ਨਾਲ ਡੱਕਣਾ ਪੈਣਾ ਵਾ। ਏਦਾਂ ਨਹੀਂ ਸੁੱਤਰ ਆਉਣਾ, ਬਦਨਾਮੀ ਤੇ ਮੇਰੀ ਹੋ ਜਾਣੀ, ਇਹਦਾ ਕੀ ਜਾਣਾ ਵਾ।
ਹਾਂਜੀ, ਦੱਸੋ ਮਾਤਾ ਜੀ, ਕੀ ਮਦਦ ਕਰ ਸਕਦੇ ਹਾਂ ਤੁਹਾਡੀ?
ਦੱਸੀਏ ਕਿ ਅਸੀਂ ਸਰ ਜੀ, ਅਸੀਂ ਤੇ ਬਹੁਤ ਦੁਖੀ ਹੋਏ ਆ, ਇੰਨੇ ਕਿ ਅਸੀਂ ਦੁਖੀ ਆ ਜਿਹੜਾ ਸਾਡਾ ਕੋਈ ਹਿਸਾਬ ਹੀ ਨਹੀਂ। ਪਹਿਲਾਂ ਤੇ ਇਹ ਵਿਚਾਰਾ ਡੇਅਰੀ ਚ ਆਉਣ ਡਿਆ ਸੀਗਾ, ਦੁੱਧ ਪਾ ਕੇ 8,500 ਰੁਪਈਆ ਲਿਆਇਆ। ਇਹਦੇ ਕੋਲ ਮੇਰੇ ਜੇਠ ਦੇ ਮੁੰਡੇ ਨੇ ਰਾਹ ਚੋਂ ਹੀ ਖੋਹ ਲਿਆ। ਰਾਹ ਚੋਂ ਖੋਹ ਕੇ ਤੇ ਮੁੜ ਕੇ ਚਲੋ ਅਸੀਂ ਚੁੱਪ ਕਰ ਰਹੇ, ਨਹੀਂ ਅਸੀਂ ਕੋਈ ਚੋਰੀ ਕਰਕੇ ਲੈ ਗਏ ਇਹਦੇ ਕੋਲ।
ਹਾਂਜੀ ਹਾਂਜੀ।
ਮੁੜ ਕੇ ਦੂਜੇ ਤੀਜੇ ਦਿਨ ਆਣ ਕੇ ਤੇ ਸਿਲੰਡਰ ਚੁੱਕ ਕੇ ਲੈ ਗਿਆ ਮੇਰੇ ਘਰੋਂ ਰਸੋਈ ਚੋਂ। ਤੇ ਦੱਸੋ ਇਹ ਚ ਕੀ ਹੱਲ ਹੋਣਾ ਚਾਹੀਦਾ ਵਾ?
ਵੇਖੋ ਮਾਤਾ ਜੀ, ਮੇਰੀ ਸੁਣੋ ਗੱਲ। ਪਹਿਲਾਂ ਜੋ ਤੁਹਾਡੇ ਘਰੋਂ ਇੱਕ ਚੋਰੀ ਕਰਕੇ ਗਿਆ, ਤੁਸੀਂ ਉਦੋਂ ਸਾਡੇ ਕੋਲ ਆਉਂਦੇ, ਦੋਹਰੇ ਅਗਲਾ ਫੇਰ ਚੋਰੀ ਕਰਕੇ ਲੈ ਗਿਆ ਵਾ ਤੇ ਤੁਸੀਂ ਸਾਨੂੰ ਹੁਣ ਦੱਸਣ ਡੇ ਜੇ।
ਅਸੀਂ ਤੇ ਸਰ ਜੀ ਆਪਣਾ ਸਮਝਿਆ ਵੀ ਚੱਲ ਉਹ ਜਾਣ, ਕੋਈ ਗੱਲ ਨਹੀਂ। ਉਹ ਆਂਦੇ ਸੀ ਕਿਸ਼ਤਾਂ ਨਾਲ ਤੁਹਾਨੂੰ ਦੇ ਦਾਂਗੇ ਪੈਸੇ। ਉਹ ਨਾ ਸਾਨੂੰ ਕਿਸ਼ਤਾਂ ਨਾਲ ਪੈਸੇ, ਸਾਡਾ ਤੇ ਸਿਲੰਡਰ ਵੀ ਸਗੋਂ ਜਾਂਦਾ ਰਿਹਾ। ਅਸੀਂ ਫਿਰ ਹਾਰ ਹੰਬ ਕੇ ਹੀ ਆਏ ਆ।
ਵੀ ਏਦਾਂ ਤੇ ਸਾਡਾ ਬਹੁਤ ਮੁਸ਼ਕਲ ਹੋ ਜਾਊਗਾ ਜੀਣਾ।
ਮੈਂ ਤਾਈ ਤੈਨੂੰ ਆਖਿਆ ਸੀ ਨਾ ਚੱਲੀਏ ਥਾਣੇ, ਤੂੰ ਮੰਨਦੀ ਨਹੀਂ ਮੇਰੀ ਗੱਲ। ਮੇਰੇ ਪੈਸੇ ਕੱਢੇ 8,500 ਰੁਪਈਆ, ਉਹ ਵੀ ਮੇਰਾ ਲੈ ਕੇ ਦੇ, ਸਿਲੰਡਰ ਵੀ ਲੈ ਆਪਣਾ, ਮੇਰੀ ਪੈਲੀ ਵੀ ਦੇ। ਮੇਰੀ ਪੈਲੀ 3.5 ਕਿੱਲੇ ਲਈ ਉਹਨੇ, ਉਹ ਵੀ ਦਵਾਓ ਮੈਨੂੰ।
ਪੈਲੀ ਵੀ 3.5 ਕਿੱਲੇ ਸੀ ਇਹਦੇ ਨਾਂ ਤੇ ਉਹ ਵੀ ਪੱਜ ਮਾਰ ਕੇ ਪੱਤੇ ਤੇ ਚੜਾ ਕੇ ਤੇ ਇਹਨੂੰ ਲੈ ਗਿਆ। ਉਹਨੇ ਆਪਣੇ ਨਾਂ ਪੈਲੀ ਕਰਾ ਲਈ 3.5 ਕਿੱਲੇ। ਤੈਨੂੰ ਮੈਂ ਰੇੜੂਆ ਲੈ ਦੂੰ, ਤੈਨੂੰ ਮੈਂ ਉਹ ਲੈ ਦੂੰ। ਉਹ ਰੇੜੂਏ ਚ ਹੀ ਇਹ 3.5 ਕਿੱਲੇ ਉਹਨੇ ਨਾਂ ਲਵਾ ਲਏ।
ਨਾਲੇ ਸਾਨੂੰ ਗਾਲਾਂ ਵੀ ਕੱਢਦਾ।
ਇਹ ਤੇ ਮੈਨੂੰ ਲੱਗਦਾ ਵਿਚਾਰਾ ਸਧਾਰਨ ਜਿਹਾ ਵਾ।
ਹੈਗਾ ਥੋੜਾ ਜਿਹਾ।
ਕੌਣ?
ਇੰਨਾ ਵੀ ਨਹੀਂ ਮੇਰਾ ਪੁੱਤ, ਥੋੜਾ ਜਿਹਾ ਹੀ ਆ, ਇੰਨਾ ਨਹੀਂ ਸਾਰੀ ਮੇਰੇ ਪੁੱਤ ਨੂੰ ਸਮਝ ਵਾ।
ਝੂਠ ਮਾਰਦੀ ਤਾਈ। ਮੈਂ ਨਹੀਂ ਤਾਈ, ਮੈਂ ਸ਼ਦਾਈ ਥੋੜਾ, ਤੂੰ ਮੈਨੂੰ ਸ਼ਦਾਈ
ਨਹੀਂ ਪੁੱਤ, ਸ਼ਦਾਈ ਮੈਂ ਥੋੜਾ ਆਖਿਆ ਤੈਨੂੰ, ਮੈਂ ਆਪਣੇ ਪੁੱਤ ਨੂੰ ਸ਼ਦਾਈ ਆਨੀ ਆ।
ਵੇਖੋ ਮਾਤਾ ਜੀ, ਮੇਰੀ ਤਾਂ ਤੁਹਾਨੂੰ ਨਾ ਪਹਿਲੀ ਰਾਏ ਇਹੋ ਹੀ ਆ ਵੀ ਤੁਸੀਂ ਨਾ ਥਾਣੇ ਕਚਹਿਰੀਆਂ ਦੇ ਚੱਕਰਾਂ 'ਚ ਨਾ ਹੀ ਪਓ। ਇੱਕੋ ਤੁਹਾਡਾ ਹੈ ਪਰਿਵਾਰ ਦਾ ਜੀ ਆ, ਘਰ ਦਾ ਮੈਂਬਰ ਤੁਹਾਡਾ ਆਪਣਾ ਵਾ, ਉਹਨੂੰ ਕਿ ਨਸ਼ਾ ਛਡਾਊ ਕੇਂਦਰ 'ਚ ਪਾਓ ਤੇ ਉਹਦਾ ਨਸ਼ਾ ਦੂਰ ਕਰਾਓ ਤੇ ਫਿਰ ਜਿਹੜੀ ਬਣਦੀ ਕਾਰਵਾਈ ਅਸੀਂ ਆਪ ਹੀ ਕਰ
ਸਰ ਜੀ ਵੇਖੋ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਵਾਂ। ਚਲੋ ਉਹ ਸਾਡੇ ਆਪਣੇ ਆ, ਪਰ ਉਹ ਸਾਡੇ ਆਪਣੇ ਨਹੀਂ ਨਾ ਬਣਦੇ। ਉਹ ਵੀ ਅੱਡ, ਅਸੀਂ ਵੀ ਅੱਡ ਹੈਗੇ ਆ। ਅਸੀਂ ਸੈਂਟਰ 'ਚ ਉਹਨੂੰ ਕਿੱਦਾਂ ਸੁੱਟ ਦਈਏ? ਉਹਦੀ ਘਰ ਦੀ ਸੁੱਟੇ ਨਾ ਸੁੱਟੇ, ਕੱਲ ਨੂੰ ਉਹਨੂੰ ਕੁਛ ਹੋ ਗਿਆ ਤੇ ਜ਼ਿੰਮੇਵਾਰ ਕੌਣ ਵਾ? ਸਾਨੂੰ ਤੇ ਆਪਣੇ ਸਮਾਨ ਦੇ ਨਾਲ ਮਤਲਬ ਵਾ।
ਦੇਖੋ ਬੀਬੀ ਜੀ, ਮੇਰਾ ਤੇ ਫਰਜ਼ ਹੀ ਤੁਹਾਨੂੰ ਸਮਝਾਉਣਾ, ਅਗਾੜੀ ਤੁਹਾਡੀ ਮਰਜ਼ੀ। ਤੁਸੀਂ ਰਿਪੋਰਟ ਲਿਖਾ ਦਿਓ, ਮੈਂ ਰਿਪੋਰਟ ਲਿਖ ਦਿੰਦਾ ਵਾ, ਤੁਸੀਂ ਸਾਈਨ ਕਰਕੇ ਤੇ ਘਰ ਨੂੰ ਚਲ ਜਾਓ। ਮੈਂ ਮਗਰ ਆ ਕੇ ਤੇ ਤੁਹਾਡਾ ਜੋ ਵੀ ਹੋਇਆ ਬਣਦੀ ਕਾਰਵਾਈ ਉੱਥੇ ਕਰ ਆਊਂਗਾ।
ਕਾਰਵਾਈ ਕਰਨੀ ਆ, ਇਹ ਨਹੀਂ ਵੀ ਕਿਉਂ ਡੰਡਾ ਸੇੜਦਾ ਨੂੰ ਘੜੀ ਕੁ ਪਿੱਛੋਂ ਨਹੀਂ ਸੇੜੀਦਾ ਹੋਈਦਾ। ਕਿੱਥੇ ਆਇਆ ਤੂੰ?
ਹਾਂਜੀ, ਦੱਸੋ।
ਹਾਂ, ਕਰੋ ਕਾਰਵਾਈ ਤੁਸੀਂ, ਸਾਨੂੰ ਸਮਾਨ ਚਾਹੀਦਾ ਵਾ।
ਮੈਂ ਰਿਪੋਰਟ ਤੁਹਾਡੀ ਲਿਖ ਦਿੰਦਾ ਵਾ ਤੇ ਤੁਸੀਂ ਸਾਈਨ ਕਰਕੇ ਚੱਲ ਜਾਓ।
ਪੈਸੇ ਵੀ ਚਾਹੀਦੇ ਸਾਡੇ 8,500 ਰੁਪਈਆ।
ਕੋਈ ਨਹੀਂ, ਆਪੇ ਹੁਣ ਦਵਾਉਣਗੇ ਜਦੋਂ ਇਹਨਾਂ ਨੂੰ ਦੱਸ ਹੀ ਦਿੱਤਾ ਸਭ ਕੁਝ ਹੀ।
ਉਹ ਡੰਡਾ ਹੈਗਾ ਨਾ, ਡੰਡੇ ਨਾਲ ਕੁੱਟਣ।
ਉਹ ਵੀਰ, ਪੈਸੇ ਤੁਹਾਨੂੰ ਅਸੀਂ ਨਹੀਂ ਦੇਣੇ, ਥਾਣੇ ਵਾਲਿਆਂ ਪੈਸੇ ਥੋੜੀ ਦੇਣੇ ਆ।
ਫੇਰ ਕਿਹਨੇ ਦੇਣੇ?
ਅਸੀਂ ਤੇ ਜਾਂਚ ਪੜਤਾਲ ਕਰਨੀ ਆ, ਜਿਨ੍ਹਾਂ ਨੇ ਤੇਰੇ ਕੋਲ ਪੈਸੇ ਖੋਏ ਆ ਉਹਨਾਂ ਕੋਲੋਂ ਲੈ ਕੇ ਅਸੀਂ ਤੁਹਾਨੂੰ ਦੇਣੇ ਆ।
ਜਾਂਚ ਮੈਂ ਕਰ ਲੂੰ, ਮੇਰੇ ਸਾਹਮਣੇ ਕੋਈ ਮੇਰੇ ਪੈਸੇ ਨਹੀਂ।
ਉਹ ਭਰਾਵਾ, ਸਾਨੂੰ ਪਤਾ ਵਾ, ਸਾਨੂੰ ਪਤਾ ਵਾ। ਆਪਾਂ ਜਾ ਕੇ ਤੇ ਆਪੇ ਤੈਨੂੰ ਸਾਰਾ ਕੁਝ ਦਵਾ ਦਾਂਗੇ, ਤੇਰਾ ਸਿਲੰਡਰ ਵੀ ਦਵਾ ਦਾਂਗੇ, ਹੋਰ ਦੱਸ।
ਤੁਸੀਂ ਦਵਾਉਣੇ ਆ, ਤੁਹਾਡੀ ਮਿਹਰਬਾਨੀ ਹੋਣੀ ਚਾਹੀਦੀ ਆ।
ਇਹਨਾਂ ਨੂੰ ਪੈਸੇ ਦੇਣੇ?
ਵੇ ਚੁੱਪ ਕਰ ਤੂੰ, ਆਪਣੀ ਐਵੇਂ ਰੌਲੀ ਪਾਈ ਚੱਲਿਆ ਜਾਂਦਾ। ਮੈਂ ਗੱਲ ਕਰਨ ਡਈ ਆ ਨਾ, ਮੈਨੂੰ ਗੱਲ ਕਰ ਲੈਣ ਦੇ।
ਨਹੀਂ, ਉਹ ਦੋਧੀ ਆਂਦਾ ਸੀ ਪੁਲਿਸ ਪੈਸੇ ਲੈਂਦੀ ਹੁੰਦੀ ਆ।
ਕਿਉਂ ਤੂੰ ਇੰਨਾ ਕਮਲਾ ਲੰਬਲਾ ਬਾਹਰ ਵੀ ਬਣਦਾ ਹੁੰਦਾ ਵਾ? ਚੁੱਪ ਕੀਤਾ ਰਿਹਾ ਕਰ।
ਮੈਂ ਕਮਲਾ ਥੋੜਾ ਵਾਂ, ਮੈਂ ਸੱਚ ਬੋਲਦਾ, ਤੂੰ ਨਹੀਂ ਇਦਾਂ ਨਹੀਂ ਬੋਲਦਾ।
ਤੇ ਨਹੀਂ ਪੁੱਤ, ਏਦਾਂ ਬੋਲੀਦਾ, ਤੈਨੂੰ ਮੈਂ ਕਿੰਨਾ ਸਮਝਾਉਣੀ ਆ।
ਆਹ ਲਓ ਬੀਬੀ ਜੀ, ਇਹ ਤੁਸੀਂ ਨਾ ਇੱਥੇ ਸਾਈਨ ਕਰ ਦਿਓ ਆਪਣੇ, ਐਸ ਜਗ੍ਹਾ ਤੇ ਕਰ ਦਿਓ।
ਲਓ ਸਰ ਜੀ।
ਤੇ ਕੰਪਲੇਂਟ ਤੁਹਾਡੀ ਹੁਣ ਮੈਂ ਲਈ ਜੇ ਲਿਖ, ਤੇ ਤੁਸੀਂ ਹੁਣ ਨਾ ਐਡਰੈਸ ਤੇ ਤੁਹਾਡਾ ਮੈਨੂੰ ਪਤਾ ਹੀ ਆ, ਕਿਉਂਕਿ ਤੁਸੀਂ ਕਿਹੜਾ ਪਹਿਲੀ ਵਾਰੀ ਆਏ ਜੇ, ਰੋਜ਼ ਦੇ ਆਉਣ ਵਾਲੇ ਜੇ ਸਗੋਂ।
ਅਸੀਂ ਕਿਹੜੇ ਪੁੱਤ ਇੱਥੇ ਸੁੱਖ ਨੂੰ ਆਏ, ਦੁਖੀ ਆ ਤੇ ਫੇਰ ਹੀ ਅਸੀਂ ਆਏ ਆ।
ਉਹ ਬੀਜੀ ਪਤਾ ਮੈਨੂੰ, ਚਲੋ ਛੱਡੋ ਤੁਸੀਂ ਇਹ ਗੱਲ ਨੂੰ। ਤੇ ਨਾਲੇ ਭਾਊ ਤੂੰ ਆਨਾ ਵਾ ਪੁਲਿਸ ਵਾਲਿਆਂ ਨੂੰ ਪੈਸੇ ਦੇ ਦਈਏ, ਉਹ ਪਹਿਲੀਆਂ ਗੱਲਾਂ ਨਹੀਂ ਰਹੀਆਂ ਹੁਣ। ਹੁਣ ਨਹੀਂ ਕੋਈ ਪੁਲਿਸ ਵਾਲਾ ਰਿਸ਼ਵਤ ਲੈਂਦਾ, ਹੁਣ ਡੰਡਾ ਵਾ ਕਿੰਨਾ ਚੜਿਆ ਵਾ ਮਗਰ।
ਨਹੀਂ ਪੁੱਤ, ਇਹਦਾ ਨਹੀਂ ਗੁੱਸਾ ਕਰਨਾ, ਇਹ ਨਾ ਥੋੜਾ ਜਿਹਾ ਦਿਮਾਗੀ ਹੌਲਾ ਵਾ, ਤੁਹਾਨੂੰ ਪਤਾ ਹੀ ਆ, ਤੇ ਇਹਦਾ ਕੋਈ ਗੁੱਸਾ ਨਹੀਂ ਤੁਸੀਂ ਕਰਨਾ, ਤੇ ਅਸੀਂ ਹੁਣੇ ਚੱਲੇ ਆ।
ਜਾਓ ਤੁਸੀਂ, ਆਉਨੇ ਅਸੀਂ ਮਗਰੇ।
ਆ ਜਿਓ ਫਿਰ ਮਗਰ ਹੁਣ।
ਮੈਂ ਨਾ ਹੱਦ ਆ ਲੋਕਾਂ ਦੀ, ਕਿਤੇ ਹੋਇਆ ਕਿਤੇ ਇੱਕ ਅੱਧੀ ਵਾਰੀ ਥਾਣੇ ਆ ਗਏ, ਕਿਤੇ ਕੋਈ ਹੋ ਗਿਆ ਪੰਗਾ ਪੈ ਗਿਆ, ਮਾੜੀ ਕਿਸਮਤ ਨੂੰ ਕੋਈ ਆ ਗਿਆ, ਨਹੀਂ ਤੇ ਕੌਣ ਆਂਦਾ ਮੈਂ ਥਾਣੇ ਆਵਾਂ। ਇਹਨਾਂ ਨੇ ਤੇ ਥਾਣਾ ਨਾਨਕੇ ਬਣਾਏ ਆ, ਜਦੋਂ ਜੀ ਕੀਤਾ ਮੂੰਹ ਚੁੱਕ ਕੇ ਆ ਜਾਂਦੇ ਆ। ਕਦੀ ਕੋਈ ਸਿਆਪਾ ਪੈ ਜਾਂਦਾ ਇਹਨਾਂ ਘਰ, ਕਦੀ ਕੋਈ ਸਿਆਪਾ ਪੈ ਜਾਂਦਾ ਵਾ। ਪੈਂਦਾ ਵੀ ਇਹਨਾਂ ਤਿੰਨਾਂ ਚੋਹਾਂ ਘਰਾਂ ਦਾ ਵਾ। ਇੱਕ ਇਹਨਾਂ ਦੀ ਨੂੰਹ ਆ ਕੁੜਮਣੀ ਆ, ਤੇ ਇੱਕ ਇਹਨਾਂ ਦਾ ਗਵਾਂਢੀ ਆ ਉਹ ਸ਼ਿੰਦਾ, ਉਹ ਵੀ ਲਾਥੀ ਆ ਔਂਤਰਾ ਹੈਗਾ, ਇਹਨਾਂ ਚੋਂ ਕੋਈ ਵੀ ਨਹੀਂ ਘੱਟ।
ਇਹਨੇ ਤੇ ਨਾ ਹੱਦਾਂ ਹੀ ਪਾਰ ਕਰ ਦਿੱਤੀਆਂ ਮਾਂ ਨੇ।
ਇਹ ਕੀ ਕਰੀ ਜਾਨੀ? ਤੇਰਾ ਦਿਮਾਗ ਖਰਾਬ ਹੋ ਗਿਆ? ਰੱਖ ਇੱਧਰ ਲੀੜੇ।
ਪਹਿਲਾਂ ਮੇਰਾ ਦਿਮਾਗ ਖਰਾਬ ਸੀਗਾ, ਹੁਣ ਮੇਰਾ ਦਿਮਾਗ ਨਾ ਸਹੀ ਹੋ ਗਿਆ ਵਾ ਤੇ ਮੈਂ ਆਪਣੇ ਦੁਸ਼ਮਣ ਦੇ ਨਾਲ ਰਹਿ ਨਹੀਂ ਸਕਦੀ।
ਹਾਏ ਹਾਏ, ਨਹੀਂ ਮੈਂ ਤੇਰੀ ਮਾਂ ਵਾਂ, ਤੇਰੀ ਮੈਂ ਦੁਸ਼ਮਣ ਨਹੀਂ ਆ। ਤੈਨੂੰ ਤਾਂ ਪਤਾ ਨਹੀਂ ਕਿੰਨੇ ਪੱਟੀਆਂ ਪੜ੍ਹਾਤੀਆਂ ਵਾ, ਜੋ ਮਨ ਚਾਹੁੰਦਾ ਉਹੀ ਕਰੀ ਜਾਨੀ ਆ।
ਮੈਨੂੰ ਪੱਟੀਆਂ ਕਿੰਨੇ ਪੜ੍ਹਾਉਣੀਆਂ ਵਾ? ਨਾ ਮੈਂ ਕਿਤੇ ਘਰੋਂ ਜਾਵਾਂ ਤੇ ਨਾ ਕਿਤੇ ਆਵਾਂ। ਸਾਰਾ ਦਿਨ ਤੇਰੇ ਪੈਰਾਂ ਨੂੰ ਚੈਨ ਚੱਕਰ ਲੱਗੇ ਰਹਿੰਦੇ ਆ, ਤੂੰ ਹੀ ਫਿਰਦੀ ਰਹਿੰਦੀ ਆ, ਤੂੰ ਹੀ ਲੋਕਾਂ ਦੀਆਂ ਉਂਗਲਾਂ ਦੇ ਉੱਤੇ ਨੱਚਦੀ ਆ। ਮੈਨੂੰ ਨਹੀਂ ਇਹ ਆਦਤ ਹੈਗੀ। ਤੇ ਜੇ ਤੁਸੀਂ ਕਹੋ ਨਾ ਵੀ ਪੰਮੋ ਇਹ ਘਰ ਦੇ ਵਿੱਚ ਰਹਿ ਪਏ, ਹੁਣ ਨਹੀਂ ਮੰਮੀ ਮੈਂ ਤੁਹਾਡੇ ਨਾਲ ਰਹਿ ਸਕਦੀ, ਠੀਕ ਆ ਨਾ? ਜਦੋਂ ਮੈਂ ਕਹਿ ਤਾ ਵੀ ਮੈਂ ਇੱਥੋਂ ਜਾਣਾ ਤੇ ਬਸ ਜਾਣਾ।
ਨੀ ਸਿਆਣੀ ਬਣ ਹੁਣ, ਤੂੰ ਨਿਆਣੀ ਨਹੀਂ ਆ, ਤੂੰ ਤੇ ਐਵੇਂ ਕਮਲਿਆਂ ਵਾਲੀਆਂ ਮਾਰੀ ਜਾਨੀ ਆ। ਨਾਲੇ ਇਹੋ ਜਿਹੀ ਹਾਲਾਤ ਚ ਕਿੱਥੇ ਜਾਵੇਂਗੀ? ਬਾਹਰ ਚੱਲਣਾ ਨਹੀਂ ਕਿਸੇ ਨੇ ਵੀ। ਲੋਕੀ ਤੇ ਡਰਦੇ ਇਹੋ ਜਿਹੇ ਹਾਲਾਤ ਚੋਂ ਵੀ ਕੋਈ ਅਵੀ ਨਵੀ ਹੋ ਗਈ ਤੇ ਅਸੀਂ ਕੀ ਕਰਾਂਗੇ? ਬੰਦਿਆਂ ਵਾਂਗੂ ਆਪਣੇ ਘਰੇ ਬਹਿ ਜਾ, ਮੇਰੇ ਤੋਂ ਬਗੈਰ ਤੇਰਾ ਕਿਸੇ ਨੇ ਨਹੀਂ ਬਣਨਾ।
ਆਹੋ ਆਹੋ, ਝੱਲਣੋਂ ਤੇ ਮਾਤਾ ਤੂੰ ਵੀ ਡਰਦੀ ਆ, ਜਿੰਨਾ ਕੁ ਤੂੰ ਮੇਰਾ ਬਣ ਡਈ ਆ ਨਾ, ਓਨਾ ਕੁ ਤਾਂ ਮੈਨੂੰ ਵੀ ਦਿਖਦੀ ਹੀ ਆ। ਤੇ ਬਾਕੀ ਇਹ ਆ ਵੀ ਤੂੰ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗੀ ਵੀ ਮੈਂ ਇਹ ਸਾਰਾ ਕੁਝ ਕੀਤਾ ਵਾ। ਤੇਰੀ ਆਕੜ ਜਿਉਂ ਦੀ ਤਿਉਂ ਹੀ ਆ। ਮੈਂ ਜਿੱਥੇ ਮਰਜ਼ੀ ਜਾਵਾਂ, ਜਿੱਥੇ ਮਰਜ਼ੀ ਰਵਾਂ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਠੀਕ ਆ ਨਾ? ਤੇ ਬਾਕੀ ਇਹ ਆ ਵੀ ਹੁਣ ਮੈਨੂੰ ਡੱਕੋ ਨਾ, ਮੇਰਾ ਤੁਹਾਡੇ ਤੋਂ ਨਾ ਬਿਲਕੁਲ ਯਕੀਨ ਉੱਠ ਗਿਆ ਵਾ।
ਪੰਮੋ ਨਾ ਕਰ ਏਦਾਂ, ਮੇਰੀ ਮੰਨ ਲੈ ਇੱਕ ਵਾਰੀ, ਨਾ ਕਰ ਏਦਾਂ।
ਬਹੁਤ ਮੰਨ ਲਈਆਂ ਵਾ ਤੇ ਬਹੁਤ ਸੁਣ ਵੀ ਲਈਆਂ ਵਾ, ਹੁਣ ਨਹੀਂ ਮੇਰੇ ਕੋਲ ਮੰਨੀਆਂ ਸੁਣੀਆਂ ਜਾਂਦੀਆਂ।
ਪੁੱਤ ਮੈਂ ਕੁਝ ਨਹੀਂ ਕੀਤਾ, ਸਿਰਫ ਤੈਨੂੰ ਲੱਗੀ ਜਾਣ ਡਿਆ ਵਾ ਇਹੋ ਜਿਹਾ ਵੀ ਇਹਨੇ ਪਤਾ ਨਹੀਂ ਮੇਰੇ ਨਾਲ ਕੀ ਕਰੀ ਜਾਣ ਡਈ ਆ। ਤੇ ਆਰਾਮ ਨਾਲ ਬਹਿ ਜਾ ਮੰਜੀ ਤੇ।
ਉਹ ਰਹਿਣ ਦੇ, ਰਹਿਣ ਦੇ, ਰੱਬ ਦਾ ਵਾਸਤਾ ਈ, ਬਹਿ ਜਾ ਅਰਮਾਨ ਨਾਲ, ਤੇ ਨਾਲੇ ਮੈਂ ਨਹੀਂ ਰੁਕਣਾ ਤੇਰੇ ਆਖੇ, ਚਾਹੇ ਜੋ ਮਰਜ਼ੀ ਕਰ ਲਾ।
ਪੁੱਤ ਏਦਾਂ ਨਾ ਕਰ, ਤੇਰੇ ਤੋਂ ਬਿਨਾ ਮੇਰਾ ਇੱਥੇ ਕੌਣ ਵਾ? ਮੈਂ ਇਕੱਲੀ ਕੀ ਕਰੂੰਗੀ ਏਡੇ ਵਿਹੜੇ 'ਚ?
ਮੰਮੀ, ਆ ਵਾਸਤੇ ਵੁਸਤੇ ਪਾਉਣੇ ਨਾ ਛੱਡ ਦੇ ਹੁਣ, ਇਹਨਾਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਣਾ। ਜੇ ਤੇ ਜਾਣੇ ਅਣਜਾਣੇ 'ਚ ਤੇਰੇ ਕੋਲ ਗਲਤੀ ਹੁੰਦੀ ਨਾ ਤੇ ਮੈਂ ਮਾਫ ਵੀ ਕਰ ਦਿੰਦੀ, ਪਰ ਇਹ ਸੋਚੀ ਸਮਝੀ ਸਾਜ਼ਿਸ਼ ਸੀਗੀ, ਤਾਰਾਂ ਮੰਜੇ ਦੇ ਨਾਲ ਲਾਈਆਂ ਸੀਗੀਆਂ ਤੇ ਮੈਂ ਅੱਖੀਂ ਵੇਖ ਕੇ ਜ਼ਹਿਰ ਨਹੀਂ ਖਾ ਸਕਦੀ।
ਚੱਲ ਪੁੱਤ, ਮੈਂ ਮੰਨਦੀ ਆ ਮੇਥੋਂ ਗਲਤੀ ਹੋਈ ਆ, ਮੇਰੇ ਵੀ ਅਕਲ ਤੇ ਪੜਦਾ ਪੈ ਗਿਆ ਸੀ, ਮੈਨੂੰ ਕੋਈ ਸਮਝ ਨਹੀਂ ਆਈ, ਪਰ ਤੂੰ ਏਦਾਂ ਨਾ ਕਰ, ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦੀ।
ਪਰ ਤੁਹਾਡਾ ਹੁਣ ਸੱਚ ਸਾਹਮਣੇ ਆ ਗਿਆ ਨਾ, ਮੈਂ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ ਤੇ ਮੈਨੂੰ ਬਾਹਲੀਆਂ ਗੱਲਾਂ ਨਾ ਕਰੋ, ਮੈਨੂੰ ਜਾਣ ਦਿਓ ਬਸ।
ਜਾਨੀ ਆ ਨਾ ਤੇ ਜਾ, ਧੱਕੇ ਧੁੱਕੇ ਖਾਦੇ ਨਾ ਚਾਰ ਦਿਨ ਤੇ ਤੇਰੀ ਅਕਲ ਟਿਕਾਣੇ ਆ ਜਾਣੀ ਆ। ਤੇ ਜਦੋਂ ਮੁੜ ਕੇ ਇੱਧਰ ਨੂੰ ਆਈ ਨਾ ਤੇ ਘਰ ਤੈਨੂੰ ਮੈਂ ਵੀ ਨਹੀਂ ਵੜਨ ਦੇਣਾ। ਮੇਰੇ ਵੀ ਪੱਥਰ ਤੇ ਲਕੀਰ ਵਾ, ਤੈਨੂੰ ਇੱਥੇ ਬਾਹਰ ਵੀ ਨਹੀਂ ਕਿਸੇ ਨੇ ਝੱਲਣਾ ਤੇ ਮੈਂ ਵੀ ਨਹੀਂ ਤੈਨੂੰ ਇੱਥੇ ਵੜਨ ਦੇਣਾ।
ਤੇ ਵੜਨਾ ਮੈਂ ਵੀ ਨਹੀਂ ਇੱਥੇ, ਠੀਕ ਆ ਨਾ? ਬਾਹਲੀਆਂ ਧਮਕੀਆਂ ਦੇਣ ਦੀ ਲੋੜ ਨਹੀਂ ਹੈਗੀ ਤੇ ਇਹਨਾਂ ਧਮਕੀਆਂ ਤੋਂ ਮੈਂ ਡਰਦੀ ਨਹੀਂ ਹੈਗੀ। ਜਿਹੜਾ ਬੰਦਾ ਹੱਥੀਂ ਕਿਰਤ ਕਰਕੇ ਖਾ ਸਕਦਾ ਨਾ, ਉਹ ਕਿਤੇ ਵੀ ਰਹਿ ਸਕਦਾ।
ਕੋਈ ਨਹੀਂ, ਮੈਂ ਵੇਖ ਲੈਨੀ ਆ ਕਿੰਨੀਆਂ ਕੁ ਕਿਰਤਾਂ ਕਰਦੀ ਆ। ਕੱਲੀ ਜਨਾਨੀ ਨੂੰ ਕੋਈ ਕੰਮ ਵੀ ਨਹੀਂ ਦਿੰਦਾ ਤੇ ਨਾ ਕੋਈ ਕਿਰਾਏ ਤੇ ਕਮਰਾ ਦਿੰਦਾ ਵਾ। ਅਗਲੇ ਆਂਦੇ ਤੇਰੇ ਨਾਲ ਕੌਣ ਵਾ, ਕੀ ਪਤਾ ਕਿੱਥੇ ਦੀ ਤੇ ਕਿੱਥੇ ਦੀ ਨਹੀਂ।
ਹਾਏ ਹਾਏ, ਆਹ ਅੰਤਰਾ ਨਾ ਸਿਆਪਾ ਖਾਨਾ ਕਿਤੇ ਮੇਰੇ ਪਾ ਦਾ ਪੈ ਗਿਆ ਸਾਰਾ, ਤੇ ਇਹਨੂੰ ਤੇ ਕਿਤੇ ਮੈਂ ਵੇਚ ਵੀ ਨਹੀਂ ਡੰਗਰਾਂ ਨੂੰ ਸਕਦੀ ਹੈਗੀ। ਜੇ ਇਹਨਾਂ ਨੂੰ ਵੇਚ ਦਿੱਤਾ ਤੇ ਮੇਰਾ ਮਾੜਾ ਮੋਟਾ ਘਰ ਦਾ ਚੱਲਦਾ ਉਹ ਵੀ ਬੰਦ ਹੋ ਜਾਣਾ ਵਾ। ਇਹ ਬੰਦੇ ਨੇ ਤਾਂ ਨਾ ਬਿਲਕੁਲ ਹੀ ਘਰ ਦਾ ਕੰਮ ਕਰਨਾ ਬੰਦ ਕਰ ਦਿੱਤਾ ਤੇ ਨਸ਼ੇ ਪੱਤਿਆਂ ਦੀ ਦਿਨ ਰਾਤ ਲੋਤੀ ਰਹਿੰਦਾ ਵਾ। ਕੀ ਇਹਦਾ ਮੈਂ ਇਲਾਜ ਕਰਾਂ? ਸਾਰਾ ਮੇਰੇ ਉੱਤੇ ਸਿਆਪਾ ਖਾਨਾ ਪੈ ਗਿਆ ਵਾ ਕੰਮ। ਕਿਤੇ ਇਹ ਵੀ ਮੇਰੇ ਕਰਮਾਂ 'ਚ ਦਿਨ ਵੇਖਣੇ ਸੀ, ਇਹੋ ਜਿਹੇ ਵੀ ਕਿਤੇ ਆਉਣੇ ਸੀ। ਹਾਏ ਹਾਏ, ਕੌਣ ਆ ਗਿਆ ਵਾ ਇਸ ਵੇਲੇ? ਭਾਵੇਂ ਇਹੋ ਹੀ ਆ ਗਿਆ ਹੋਵੇ ਕਿਤੇ ਫਿਰਦਾ।
ਸ਼ਿੰਦਾ ਕਿੱਥੇ ਜੇ?
ਕੀ ਗੱਲ ਆ ਭਾਜੀ?
ਥਾਣਿਓਂ ਆ ਅਸੀਂ, ਕੰਪਲੇਂਟ ਆਈ ਉਹਦੇ ਖਿਲਾਫ। ਕਿੱਥੇ ਆ ਉਹ?
ਉਹ ਤੇ ਨਹੀਂ ਘਰ ਹੈਗੇ।
ਕਿੱਥੇ ਆ ਫਿਰ ਉਹ?
ਪਤਾ ਨਹੀਂ ਆ ਉਹ ਕਿੱਥੇ ਆ।
ਮੈਂ ਆਪੇ ਵੇਖ ਲੈਣਾ ਕਿੱਥੇ ਆ।
ਉਹ ਘਰ ਨਹੀਂ ਹੈਗੇ। ਹਾਏ ਹਾਏ, ਇਹ ਨਖੱਤੇ ਨੇ ਪਤਾ ਨਹੀਂ ਹੁਣ ਬਾਹਰ ਕੀ ਕੰਮ ਕੀਤਾ ਈ ਓ, ਕਿਹੜਾ ਚੰਦ ਨਵਾਂ ਹੀ ਚੜਾਇਆ ਈ ਓ। ਇਹਨੇ ਤੇ ਨਾ ਕਿਤੇ ਜੀਣਾ ਹਰਾਮ ਮੇਰਾ ਕੀਤਾ ਵਾ। ਜੇ ਘਰ ਦਾ ਕੰਮ ਸਾਰਾ ਕਰਦੀ ਆ ਮੈਂ ਤੇ ਤਾਂ ਵੀ ਨਹੀਂ ਕਿਤੇ ਟਿਕਣ ਦਿੰਦਾ ਕਿ ਰਮਾਨ ਦੇ ਨਾਲ ਘਰ ਬਹਿ ਜਾ।
ਕਿੱਥੇ ਆ ਉਹ? ਕੱਢੋ ਉਹਨੂੰ ਵੱਡੇ ਭਲਵਾਨ ਨੂੰ ਬਾਹਰ।
ਸਾਹਿਬ ਜੀ, ਉਹ ਘਰ ਹੈ ਨਹੀਂ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ। ਤੇ ਨਾਲੇ ਉਹਨਾਂ ਨੇ ਕੀਤਾ ਕੀ ਆ?
ਕੀਤਾ ਕੀ ਆ? ਬੜਾ ਕੋ ਕੀਤਾ ਉਹਨੇ। ਉਹਦਾ ਨੰਬਰ ਹੈਗਾ? ਫੋਨ ਲਾਓ, ਨਹੀਂ ਤੇ ਮੈਨੂੰ ਨੰਬਰ ਦਿਓ, ਮੈਂ ਉਹਨੂੰ ਫੋਨ ਲਾ ਕੇ ਸੱਦਾਂ।
ਫੋਨ ਉਹਨਾਂ ਦਾ ਨਹੀਂ ਲੱਗਦਾ ਹੈਗਾ।
ਕਿਉਂ ਨਹੀਂ ਲੱਗਦਾ?
ਹੁਣ ਇੰਨਾ ਨਹੀਂ ਪਤਾ ਹੈਗਾ ਕਿ ਕਿਉਂ ਨਹੀਂ ਲੱਗਦਾ, ਪਰ ਮੈਂ ਕਿੰਨੀ ਵਾਰ ਲਾਇਆ ਵਾ ਤੇ ਫੋਨ ਨਹੀਂ ਉਹਨਾਂ ਦਾ ਲੱਗਦਾ।
ਉਹ ਅਮਲੀ ਸ਼ਮਲੀ ਹੈਗਾ ਵਾ, ਵੇਚ ਦਿੱਤਾ ਹੋਣਾ ਵਾ। ਤੁਹਾਨੂੰ ਪਤਾ ਉਹਨੇ ਕੀਤਾ ਕੀ ਆ?
ਕੀ ਕੀਤਾ ਵਾ ਹੁਣ ਉਹਨਾਂ ਨੇ? ਮੈਂ ਪੁੱਛਣ ਤੇ ਡਈ ਤੁਹਾਨੂੰ।
ਚੋਰੀ ਦੇ ਇਲਜ਼ਾਮ ਲੱਗੇ ਆ ਉੱਤੇ, ਉਹ ਵੀ ਦੋ ਦੋ। ਤੁਹਾਡੇ ਗਵਾਂਢ ਇੱਕ ਉਹਨੇ ਕੀਤਾ ਸਿਲੰਡਰ ਚੋਰੀ, ਇੱਕ ਉਹਨਾਂ ਦਾ ਵਿਚਾਰਾ ਸਿੱਧਾ ਜਿਹਾ ਮੁੰਡਾ ਵਾ, ਉਹਦੇ ਕੋਲ ਪੈਸੇ ਖੋਏ ਉਹਨੇ, ਪਾਣੀ 8 ਕੇ 9000 ਰੁਪਈਆ ਕਹਿਣ ਡੇ ਸੀ ਉਹ।
ਤਾਂ ਤਾਈ ਕੰਪਲੇਂਟ ਕਰਕੇ ਆਈ ਆ?
ਹਾਂਜੀ, ਤਾਈ ਤੁਹਾਡੀ ਕੰਪਲੇਂਟ ਕਰਕੇ ਆਈ ਆ, ਆ ਲਾਗਲੇ ਘਰ ਵਾਲੇ। ਤੇ ਤੁਸੀਂ ਹੁਣ ਮੈਨੂੰ ਇਹ ਦੱਸੋ ਵੀ ਜਾਂ ਤੁਸੀਂ ਉਹਨੂੰ ਮੇਰੇ ਹਵਾਲੇ ਕਰੋਗੇ ਜਾਂ ਮੈਨੂੰ ਸਿਲੰਡਰ ਤੇ ਆਪਣਾ ਮਾਰਾ ਪੈਸੇ ਦਿਓ, ਮੈਂ ਉਹਨਾਂ ਨੂੰ ਦੇਣੇ ਆ।
ਸਾਹਿਬ ਜੀ, ਮੈਨੂੰ ਨਹੀਂ ਪਤਾ ਉਹਨੇ ਸਿਲੰਡਰ ਕਿੱਥੇ ਵੇਚਿਆ, ਕਿੱਥੇ ਨਹੀਂ ਵੇਚਿਆ। ਉਹਨੇ ਤੇ ਬਾਹਰ ਵੀ ਬਥੇਰੀਆਂ ਚੋਰੀਆਂ ਕੀਤੀਆਂ ਤੇ ਘਰ ਵੀ ਨਹੀਂ ਕੋਈ ਛੱਡਿਆ ਹੈਗਾ। ਆਪਣਾ ਮੋਟਰਸਾਈਕਲ, ਆਪਣਾ ਕਿੰਨਾ ਕੁਛ ਘਰ ਦਾ ਉਹਨੇ ਵੇਚ ਛੱਡਿਆ ਵਾ। ਤੇ ਇੱਕ ਦਿਨ ਤੇ ਬੱਕਰੀ ਖੜਨ ਲੱਗਾ, ਉਹ ਮੈਂ ਬਚਾਈ ਉਹਦੇ ਕੋਲ। ਮੈਂ ਤੇ ਪਤਾ ਨਹੀਂ ਕਿੰਨੀ ਆਪ ਦੁਖੀ ਆ ਉਹਦੇ ਹੱਥੋਂ। ਮੈਂ ਕੀ ਕਰਾਂ, ਬਾਹਰ ਜਿੱਥੇ ਮਰਜ਼ੀ ਉਜੜਿਆ, ਉਹਨੂੰ ਜਿੱਥੋਂ ਮਰਜ਼ੀ ਫੜ ਲਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ ਹੈਗੇ।
ਬੀਬਾ, ਘਰ ਦੀਆਂ ਚੀਜ਼ਾਂ ਤੂੰ ਬਚਾ ਲੀਆਂ ਤੇ ਆਂਢੀ ਗੁਆਂਢੀ ਵਿਚਾਰੇ ਕੀ ਕਰਨ? ਹੁਣ ਤੇ ਫਿਰ ਇਦਾਂ ਆਪਣਾ ਘਰ ਵੀ ਨਹੀਂ ਸੁੰਨਾ ਛੱਡ ਕੇ ਜਾ ਸਕਦੇ। ਇਹ ਤੇ
ਉਹ ਕਿੱਥੇ ਬਚਾਈਆਂ ਵਾ, ਬਥੇਰਾ ਕੁਛ ਵੇਚ ਦਿੱਤਾ ਵਾ, ਤੁਹਾਨੂੰ ਦੱਸਣ ਤੇ ਡਈ ਆ। ਸਾਈਕਲ ਉਹਨੇ ਵੇਚਤਾ, ਮੋਟਰਸਾਈਕਲ ਉਹਨੇ ਵੇਚ ਦਿੱਤਾ ਵਾ। ਆ ਇੱਕ ਬੱਕਰੀ ਬਚਾਈ, ਉਹ ਵੀ ਮਹਾ ਉਦਣ ਉਦਣ ਮੈਂ ਰਾਖੀ ਰੱਖੀ ਵੀ ਇੰਨੀਆਂ ਚੀਜ਼ਾਂ ਘਰੋਂ ਜਾਣ ਕਿੱਥੋਂ ਡਈਆਂ ਵਾ।
ਵੇਖੋ, ਸਾਨੂੰ ਨਹੀਂ ਇਹਦੇ ਨਾਲ ਮਤਲਬ ਉਹਨੇ ਕੀ ਵੇਚਿਆ ਤੁਹਾਡੇ ਘਰ ਦਾ ਤੇ ਕੀ ਨਹੀਂ ਵੇਚਿਆ। ਆਪਣੇ ਘਰ 'ਚ ਜੋ ਮਰਜ਼ੀ ਵੇਚੀ ਜਾਵੇ, ਪਰ ਆਂਢੀਆਂ ਗੁਆਂਢੀਆਂ ਨੂੰ ਠੇਕਾ ਨਹੀਂ ਹੈਗਾ ਵੀ ਉਹ ਇਹਦੀਆਂ ਚੱਟੀਆਂ ਭਰਨ। ਉਹ ਤੇ ਫਿਰ ਇਦਾਂ ਕਿਤੇ ਆ ਜਾ ਵੀ ਨਹੀਂ ਸਕਦੇ।
ਸਾਹਿਬ ਜੀ, ਅਸੀਂ ਤੇ ਤਾਈ ਨੂੰ ਵੀ ਉਦਣ ਕਿਹਾ ਸੀ ਕਿ ਜੇ ਉਹਨੂੰ ਥਾਣੇ ਫੜਾਉਣਾ ਵਾ, ਥਾਣੇ ਫੜਾ ਦਾ, ਜੋ ਮਰਜ਼ੀ ਕਰ ਲਾ, ਪਰ ਮੇਰੇ ਘਰ ਲਾਮਾ ਨਾ ਲੈ ਕੇ ਆਇਓ। ਉਦਣ ਮੇਰੇ ਘਰ ਲਾਮਾ ਲੈ ਕੇ ਆਈ, ਅੱਜ ਉਹਨੇ ਪੁਲਿਸ ਘਲਾ ਦਿੱਤੀ ਆ ਤੇ ਇਹਦੇ ਵਿੱਚ ਮੈਂ ਕੀ ਕਰਾਂ? ਮੈਂ ਕਿੱਥੋਂ ਹਰਜਾਨੇ ਭਰਾਂ ਉਹਦੇ ਅਮਲੀ ਦੇ?
ਚਲੋ ਠੀਕ ਆ, ਫਿਰ ਇਸੇ ਗੱਲ ਤੇ ਰਿਓ। ਹੁਣ ਸਾਨੂੰ ਜਿੱਥੇ ਲੱਭਿਆ ਨਾ, ਅਸੀਂ ਪਾ ਕੇ ਤੇ ਗੱਡੀ 'ਚ ਨਾ ਥਾਣੇ ਲੈ ਆਣਾ ਜੇ।
ਆਪਾਂ ਕਹਿਣ ਡੇ ਆ, ਜਿੱਥੇ ਤੁਹਾਨੂੰ ਟੱਕਰਦੇ ਆ ਨਾ, ਉਹਨਾਂ ਨੂੰ ਥਾਣੇ ਰੱਖੋ, ਜੇਲ੍ਹ 'ਚ ਰੱਖੋ, ਜਿੱਥੇ ਮਰਜ਼ੀ ਰੱਖੋ, ਪਰ ਅਸੀਂ ਤੇ ਆਪਣੇ ਘਰ ਦਾ ਮਸਾਂ ਚਲਾਉਣ ਦੇ ਵਕਤ ਸਾਰਾ ਕੰਮ ਆਪ, ਡੰਗਰ ਵੱਛਾ ਸਾਰਾ ਆਪ ਸਾਂਭਣ ਡੇ। ਉਹ ਤੇ ਕਿਤੇ ਘਰ ਖਲੋਂਦਾ ਨਹੀਂ ਹੈਗਾ ਕਿਤੇ ਇੱਕ ਮਿੰਟ ਵੀ ਉਹ।
ਜਦੋਂ ਵੀ ਤਾਂ ਕਿਤੇ ਘਰ ਆਉਂਦਾ ਨਾ, ਸਾਨੂੰ ਮਾੜੀ ਇਤਲਾਹ ਕਰ ਦਿਓ, ਅਸੀਂ ਆਪੇ ਆ ਜਾਣਾ ਵਾ।
ਕੋਈ ਨਹੀਂ, ਫੋਨ ਕਰ ਦਾਂਗੇ ਤੁਹਾਨੂੰ ਜਦੋਂ ਆਉਣਗੇ ਘਰ। ਹਾਏ ਰੱਬਾ, ਇਹ ਬੰਦੇ ਨੇ ਕਿਉਂ ਇੰਨਾ ਦੁੱਖ ਦਿੱਤਾ ਇਹਨੇ ਮੈਨੂੰ? ਜੇ ਤੂੰ ਨਹੀਂ ਕੋਈ ਘਰ ਦਾ ਕੰਮ ਕਰਨਾ ਤੇ ਨਾ ਕਰ, ਦਫਾ ਹੋ, ਅੰਦਰ ਤੇ ਵੜ ਕੇ ਬੈਠਾ ਰਹਿ। ਕਿਤੇ ਇਹੋ ਜਿਹੇ ਤੇ ਨਾ ਘਰ ਲਾਮੇ ਆਉਣ। ਅੱਗੇ ਤਾਈ ਲਾਮਾ ਦੇ ਕੇ ਗਈ, ਹੁਣ ਪੁਲਿਸ ਆ ਗਈ ਆ। ਮੈਂ ਕੀ ਕਰਾਂ, ਇਹਨੇ ਤੇ ਮੂੰਹ ਦੇਣ ਜੋਗਾ ਨਹੀਂ ਬਾਹਰ ਮੈਨੂੰ ਛੱਡਣ ਡਿਆ ਹੈਗਾ। ਬੁੱਢੀਆਂ ਤੰਤਰੀਆਂ ਸੌ ਗੱਲਾਂ ਕਰਦੀਆਂ ਕਿ ਇਹਦਾ ਬੰਦਾ ਨਸ਼ੇ ਪੱਤੇ ਕਰਕੇ ਤੇ ਵੇਚਣ ਡਿਆ ਪਿਆ ਘਰ ਬਾਰ ਦਾ ਸਮਾਨ। ਤਾਈ, ਤਾਈ।
ਨਹੀਂ ਆ ਜਾ, ਮੈਂ ਘਰੇ ਹੀ ਆ। ਦੱਸ ਹੁਣ ਤੂੰ ਕੀ ਆਖਣਾ ਵਾ ਮੈਨੂੰ?
ਤਾਈ, ਤੂੰ ਆ ਕੀ ਕੀਤਾ? ਤੂੰ ਸ਼ਿੰਦੇ ਤੇ ਰਿਪੋਰਟ ਕਰਤੀ?
ਆਹੋ, ਕਰਤੀ ਮੈਂ ਰਿਪੋਰਟ। ਹਾਰ ਅੱਕ ਕੇ ਮੈਂ ਕਰਨੀ ਸੀ ਰਿਪੋਰਟ, ਮੈਂ ਤੇ ਬੰਨਣ ਪੂਰਾ ਮੈਨੂੰ ਪੈ ਗਿਆ ਸੀਗਾ ਇੱਥੇ।
ਤੇ ਤਾਈ, ਤੈਨੂੰ ਤੇ ਮੈਂ ਮਨਾ ਕਰਕੇ ਗਈ ਹਾਂ ਕਿ ਤੂੰ ਰਿਪੋਰਟ ਨਾ ਕਰੀਂ, ਬਾਹਰ ਰੌਲਾ ਨਾ ਪਾਈਂ, ਸਿਲੰਡਰ ਮੇਰੇ ਕੋਲ ਹੈਗਾ ਵਾ ਤੇ ਤੂੰ ਲੈ ਲਵੀਂ ਇੱਕ ਮੇਰੇ ਕੋਲੋਂ। ਫਿਰ ਤੂੰ ਕਿਉਂ ਗਈ ਆਂ ਤੂੰ ਥਾਣੇ?
ਸਿਲੰਡਰ ਤੇ ਤੂੰ ਆਨੀ ਹਾਂ ਮੇਰੇ ਕੋਲ ਲੱਲੀ, ਤੇ ਜਿਹੜੇ ਪੈਸੇ ਖੋਏ ਉਹਨੇ?
ਤਾਈ, ਪੈਸਿਆਂ ਤੋਂ ਕਿਹੜਾ ਮੈਂ ਮੁੱਕਣ ਡਈ ਹਾਂ, ਉਹ ਵੀ ਤੈਨੂੰ ਮੈਂ ਦੇ ਹੀ ਦੇਣੇ ਸੀ। ਹੋਰ 2 ਮਹੀਨੇ ਆ ਤੇ ਕਣਕ ਆ ਜਾਣੀ ਸੀ ਆਪਣੇ ਘਰ, ਤੇ ਤੇਰੇ ਮੈਂ ਸਾਰੇ ਪੈਸੇ ਫੜਾ ਦੇਣੇ ਸੀ ਤੈਨੂੰ।
ਨੀ ਤੂੰ ਗੁਰਮੀਤ ਕਣਕ ਨਾ ਭਾਲ, ਕਣਕ ਕਿੱਥੋਂ ਤੇਰੀ ਘਰ ਆਉਣੀ ਆ? ਅਗਲੇ ਨੇ ਮੈਂਬਰ ਨੇ ਨਾਂ ਲਵਾ ਲਈ ਪੈਲੀ, ਰਜਿਸਟਰੀ ਕਰਾ ਲਈ ਆ, ਤੂੰ ਕਣਕ ਨਾ ਭਾਲਦੀ ਫਿਰ ਇੱਥੇ।
ਕਿਹੜੀ ਤਾਈ ਪੈਲੀ ਮੈਂਬਰ ਨੇ ਲੱਲੀ ਆ? ਕਿਹੜੀ ਨਾਂ ਕਰਾ ਲਈ ਆ?
ਸਿੰਦੇ ਵਾਲੀ, ਇੱਕ ਮਰਲਾ ਵੀ ਨੀ ਪੈਲੀ ਰਹਿਣ ਦਿੱਤੀ। ਤੂੰ ਕਿੱਥੇ ਫਿਰਦੀ ਆ? ਆਹ ਪੱਟੀ ਬੱਧੀ ਅੱਖਾਂ ਦੇ ਕਿ ਘਰ ਨੀ ਗੀ ਰਹਿੰਦੀ ਤੂੰ?
ਹਾਏ ਤਾਈ, ਇਹ ਤੂੰ ਕੀ ਕਹਿਣ ਡਈ ਆ? ਤੇ ਇਹ ਕਹਿੰਦੇ ਝੂਠ ਵਾ, ਇਹ ਸੱਚ ਨਹੀਂ ਆ। ਉਹ ਤੇ ਪੈਲੀ ਬਣਾਉਣ ਤੇ ਮਰ ਮਰ ਜਾਂਦਾ ਸੀ, ਉਹਨੇ ਕਿੱਥੋਂ ਵੇਚ ਦਿੱਤੀ ਤਾਈ?
ਗੁਰਮੀਤ, ਹੁਣ ਨੀ ਪੈਲੀ ਉਹ ਬਣਾ ਬਣਾ ਮਰ ਮਰ ਜਾਂਦਾ, ਹੁਣ ਉਹ ਆਪਣੇ ਵਾਸਤੇ ਮਰ ਮਰ ਜਾਣ ਡਿਆ ਵਾ। ਤੂੰ ਤੇ ਅੱਖਾਂ ਤੇ ਪੱਟੀ ਬੱਧੀ ਰਹਿ ਗਈ ਤੇਰੀ, ਬਾਹਰ ਤੇ ਰੌਲੀ ਪਈ ਤੇ ਤੈਨੂੰ ਕੋਈ ਪਤਾ ਨਹੀਂਗਾ ਕਿੱਥੇ ਦੁਨੀਆ ਵੱਸਦੀ ਤੇ ਕਿੱਥੇ ਨਹੀਂ।
ਹਾਏ ਤਾਈ, ਜੇ ਤੈਨੂੰ ਆਹ ਗੱਲ ਦਾ ਪਤਾ ਸੀ ਤੇ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਉਹ ਪੈਲੀ ਵੇਚ ਦਿੱਤੀ ਉਹਨੇ?
ਨੀ ਮੈਂ ਤਾਂ ਪਹਿਲਾਂ ਹੀ ਤੈਨੂੰ ਵੱਢਦੀ ਰਹੀ ਹਾਂ, ਤੂੰ ਮੇਰੀ ਇੱਕ ਨਹੀਂ ਮੰਨੀ। ਹੁਣ ਕਿੱਦਾਂ ਤਾਈ ਨੂੰ ਰੋਂਦੀ ਤੇ ਪਹਿਲਾਂ ਦੱਸਦੀ ਆ। ਕੀ ਨਹੀਂ ਤੈਨੂੰ ਮੈਂ ਪਹਿਲਾਂ ਦੱਸਿਆ? ਕਿਸ ਗੱਲ ਦਾ ਮੈਂ ਓਹਲਾ ਰੱਖਿਆ ਸੀਗਾ? ਤੂੰ ਆਪ ਓਹਲੇ ਰੱਖਦੀ ਰਹੀ, ਪਰਦੇ ਪਾਉਂਦੀ ਰਹੀ ਆ।
ਹਾਏ ਰੱਬਾ, ਇਹਨੇ ਤਾਂ ਤਾਈ ਮੈਨੂੰ ਜੀਣ ਜੋਗਾ ਨਹੀਂ ਛੱਡਿਆ। ਚੱਲ ਮੈਂ ਪੈਲੀ ਦੇ ਸਿਰ ਤੇ ਬਹਿ ਗਈ ਕਿ ਚੱਲ ਕੋਈ ਗੱਲ ਨਹੀਂ, ਨਿਆਣਿਆਂ ਦਾ ਚੱਲਦਾ ਜਾਣਾ, ਮਹੀਨੇ ਸਹੀ ਮਹੀਨੇ ਫਸਲ ਘਰ ਆ ਜਾਣੀ ਆ। ਹੁਣ ਮੈਂ ਕੀ ਕਰੂੰਗੀ? ਪੈਲੀ ਵੀ ਵੇਚ ਤੀ, ਕੀ ਮੈਂ ਕਰਾਂ ਹੁਣ? ਨਿਆਣੇ ਕਿੱਥੋਂ ਪਾਲੂੰਗੀ?
ਹੁਣ ਮੈਨੂੰ ਇਹ ਗੱਲ ਦਾ ਕੀ ਪਤਾ ਵਾ ਤੂੰ ਨਿਆਣੇ ਕਿੱਥੋਂ ਪਾਲਣੇ ਤੇ ਕਿੱਥੋਂ ਨਹੀਂ ਪਾਲਣੇ। ਇਹ ਤੇ ਹੁਣ ਆਪਣੇ ਲੇਖਾਂ ਨੂੰ ਤੂੰ ਵੀ ਰੋਣਾ ਵਾ। ਸਿਆਣਿਆਂ ਨੇ ਆਖਿਆ ਸੀ ਨਾ, ਕਹਾਵਤਾਂ ਪਾਈਆਂ ਸੀ ਪਿੱਛੇ, ਜੋ ਅਸੀਂ ਬੀਜਾਂਗੇ ਉਹੋ ਹੀ ਵੱਢਣਾ ਵਾ। ਉਹ ਭੋਲੇ ਵਿਚਾਰੇ ਨਾਲ ਬੇਈਮਾਨੀ ਕੀਤੀ ਸੀ ਨਾ, ਉਹ ਏਦਾਂ ਹੀ ਹੁਣ ਨਿਕਲਣੀ ਓ।
ਲੈ ਹਾਂ, ਅੱਜ ਦਾ ਜੁਗਾੜ ਤੇ ਗਿਆ ਹੀ ਹੋ। ਇਦਾਂ ਕਰਨਾ, ਘਰੋਂ ਹੋ ਕੇ ਆਉਣਾ ਵਾ। ਸਿਲੰਡਰ ਚ ਰੁਪਈਆ 200-300 ਬਚਿਆ, ਅੱਜ ਮੀਟ ਖਾਣੇ ਆ, ਮੀਟ।
ਹਾਂ ਵੀ, ਕਿੱਧਰੋਂ ਆਉਣਾ?
ਇੱਧਰ ਨੂੰ ਗਿਆ ਸੀ।
ਬੜਾ ਝੂਟੇ ਚੜ੍ਹਿਆ, ਕੀ ਗੱਲ ਵਾ?
ਮੈਂ ਜਨਾਬ, ਮੈਂ ਤੁਹਾਨੂੰ ਕੀ ਕਿਹਾ? ਮੈਂ ਘਰ ਨੂੰ ਚੱਲਿਆ ਆਪਦੇ।
ਆ ਬਹਿ ਮਗਰ।
ਨਹੀਂ, ਮੈਂ ਕੀ ਕੀਤਾ ਵਾ?
ਆ ਪੁਰਾਣੀ ਵੇਖ ਲੈ ਕਿੱਦਾਂ ਦੀ ਓ। ਬਹਿ ਜਾ ਬੰਦਿਆਂ ਵਾਂਗੂ ਮਗਰ, ਤੈਨੂੰ ਮੈਂ ਦੱਸਤਾ ਈ ਓ। ਹੋਇਆ ਸਿੱਧਾ, ਬਹਿ ਜਾ ਮਗਰ।
ਮੇਰੀ ਗਲਤੀ ਤੇ ਦੱਸ ਦਿਓ, ਮੈਂ ਕੀਤਾ ਕੀ ਆ?
ਗਲਤੀ ਤੈਨੂੰ ਥਾਣੇ ਆ ਕੇ ਦੱਸਦੇ ਆ। ਚੱਲ ਆ ਬਹਿ ਪਿੱਛੇ। ਬਹਿ ਜਾ, ਬਹਿ ਜਾ, ਮੈਂ ਤੈਨੂੰ ਦੱਸਤਾ ਈ ਬੰਦਿਆਂ ਵਾਂਗੂ। ਜੇ ਮਗਰੋਂ ਉਤਰਿਆ ਤੇ ਪੁਰਾਣੀ ਮਾਰ ਮਾਰ ਕੇ ਨਾ ਪੁੜੇ ਸੇਕ ਦੂੰਗਾ ਈ ਓ ਤੇਰੇ। ਫੜ ਲਾ ਘੁੱਟ ਕੇ, ਚੱਲ।